ਅੱਜ ਤੁਸੀਂ ਦੇਖੋਗੇ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ ਮਸ਼ੀਨਰੀਆਂ ਬਹੁਤ ਸਸਤੇ ਰੇਟਾਂ ਤੇ, ਤੇ ਤੁਸੀਂ ਦੇਖੋਗੇ ਤੁਹਾਨੂੰ ਬਹੁਤ ਚੰਗੀ ਵੀਡੀਓ ਲੱਗੂਗੀ, ਮੈਂ ਪੂਰੀ ਪੂਰੀ ਉਮੀਦ ਕਰਦਾ ਤੇ ਗਾਰੰਟੀ ਲੈਣਾ ਮਸ਼ੀਨਰੀਆਂ ਚੰਗੀਆਂ ਲੱਗਣਗੀਆਂ। ਤੇ ਗੱਲਬਾਤ ਆਪਾਂ ਕੱਲੀ ਕੱਲੀ ਮਸ਼ੀਨਰੀ ਦੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਤੁਸੀਂ ਪਹਿਲੀ ਗੱਡੀ ਜਿਹੜੀ ਦੇਖੋਗੇ ਆਪਣੇ ਕੋਲੇ ਵੈਗਨਰ ਮਾਲਕ ਨੇ ਭੇਜੀ ਹੈ, ਨਵੇਂ ਟਾਇਰਾਂ 'ਚ ਤੇ ਸਾਰਾ ਕੁਝ ਬਹੁਤ ਵਧੀਆ ਜੀ। ਪੈਸਿਆਂ ਦੀ ਪ੍ਰੋਬਲਮ ਕਰਕੇ ਗੱਡੀ ਸੇਲ ਕਰਨੀ ਪੈ ਰਹੀ ਹੈ ਇਹਨਾਂ ਨੇ ਕਿਹਾ ਹੈਗਾ, ਤੇ ਗੱਡੀ ਸੇਲ ਤਾਂ ਨਹੀਂ ਕਰਨੀ ਸੀ, ਵੇਚਣੀ ਤਾਂ ਨਹੀਂ ਸੀ, ਪਰ ਪੈਸਿਆਂ ਦੀ ਲੋੜ ਹੈ। ਬਾਕੀ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਪੰਜਾਬ ਨੰਬਰ ਗੱਡੀ ਹੈ ਤੇ ਦੋ ਹਜ਼ਾਰ ਅਠਾਈ ਤੱਕ ਪਾਸਿੰਗ ਇਹਨਾਂ ਨੇ ਰੀਨਿਊ ਕਰਵਾਈ ਹੋਈ ਹੈ। ਦੋ ਹਜ਼ਾਰ ਸੱਤ ਮਾਡਲ ਹੈ ਵੈਸੇ ਤੇ ਚੌਥੇ ਨਾਮ ਹੈ ਜੀ। ਗੱਡੀ ਬਹੁਤ ਚੰਗੀ ਹੈ, ਚੰਗੀ ਹਾਲਤ ਦੇ ਵਿੱਚ ਹੈ ਤੇ ਮਾਲਕ ਨੇ ਵਧੀਆ ਚਲਾਈ ਹੋਈ ਹੈ ਜਿਨ੍ਹਾਂ ਕੋਲੇ ਗੱਡੀ ਹੁਣ ਹੈਗੀ ਹੈ। ਮਾੜੇ ਮੋਟੇ ਸਕ੍ਰੈਚ ਤੇ ਹਲਕੇ ਫੁਲਕੇ ਜੇ ਡੈਂਟ ਉਹ ਵੱਖਰੀ ਗੱਲ ਹੈ, ਆਪਾਂ ਨੂੰ ਮਿਲਣਗੇ ਜ਼ਰੂਰ, ਕਿਉਂਕਿ ਮਾਡਲ ਕਾਫੀ ਨੀਵਾਂ ਹੈਗਾ ਤੇ ਪਾਸਿੰਗ ਚਲੋ ਆਪਾਂ ਨੂੰ ਮਿਲ ਜੂਗੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ ਤੇ ਜਿਨ੍ਹਾਂ ਦੀ ਗੱਡੀ ਹੈ ਜਿਹੜੇ ਮਾਲਕ ਨੇ ਤਿਹੱਤਰ ਚਾਰ ਸੌ ਅੱਠ ਪੰਜਾਹ ਜ਼ੀਰੋ ਚੌਦਾਂ ਮਾਲਕ ਨੇ ਕਿਹਾ। ਬਾਕੀ ਇੰਜਣ ਗੇਅਰ 'ਚ ਕੋਈ ਕਮੀ ਪੇਸ਼ੀ ਨਹੀਂ, ਮਲਾਈ ਵਾਂਗੂ ਗੱਡੀ ਚੱਲਦੀ ਹੈ ਤੇ ਮਾਲਕ ਨੇ ਰੱਖੀ ਵੀ ਵਧੀਆ ਹੋਈ ਹੈ ਵੈਸੇ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ ਦੋ ਹਜ਼ਾਰ ਅੱਠ ਮਾਡਲ ਹੈ ਤੇ ਪਾਸਿੰਗ ਆਪਾਂ ਨੂੰ ਮਿਲੂਗੀ ਦੋ ਹਜ਼ਾਰ ਅਠਾਈ ਤੱਕ। ਗੱਡੀ ਦੀ ਕੰਡੀਸ਼ਨ ਆਲ ਓਕੇ ਤੇ ਗੱਡੀ ਹੈ ਜੀ ਪਹਿਲੇ ਨਾਮ ਤੇ ਨਵੀਂ ਬੈਟਰੀ ਹੈ। ਸੀਟ ਕਵਰ ਬਿਲਕੁਲ ਨਵੇਂ ਆਪਾਂ ਨੂੰ ਮਿਲ ਜਾਣਗੇ ਤੇ ਰਿਮੋਟ ਕੰਟਰੋਲ ਹੈ ਜੀ, ਸੈਂਟਰ ਲੋਕਿੰਗ ਹੈ, ਨਵੀਂ ਮੈਟਿੰਗ ਹੋਈ ਹੈ, ਨਵੇਂ ਸੀਟ ਕਵਰ ਨੇ, ਇੰਸ਼ੋਰੈਂਸ ਆਪਾਂ ਨੂੰ ਫੁੱਲ ਮਿਲ ਜੂਗਾ ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਆਲਟੋ ਐਲ ਐਕਸ ਆਈ ਗੱਡੀ ਹੈ, ਪੰਜਾਬ ਨੰਬਰ, ਨੰਬਰ ਪਲੇਟਾਂ ਸਰਕਾਰੀ, ਕਾਲੇ ਰੰਗ ਦੀ ਹੈ। ਬਾਕੀ ਕਾਲੇ ਰੰਗ ਦੀ ਗੱਡੀ ਵਾਸਤੇ ਕਾਫੀ ਡਿਮਾਂਡ ਆ ਰਹੀ ਸੀਗੀ। ਟਾਇਰ ਟੱਪਾ ਵਧੀਆ, ਗੱਡੀ ਬਹੁਤ ਚੰਗੀ ਹੈ ਤੇ ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਪਿੰਡ ਮਨੂਕੇ, ਮਨੂਕੇ ਪਿੰਡ ਦੇ ਵਿੱਚ ਗੱਡੀ ਖੜੀ ਹੈ। ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਇਹਨਾਂ ਨੇ ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਦਿੱਤਾ, ਤੁਸੀਂ ਨੋਟ ਕਰਕੇ ਕਿਸੇ ਨੇ ਜਾ ਕੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ ਜੀ। ਹੁਣ ਦੇਖੋ ਜੀ ਨੰਬਰ ਤੀਜੇ ਤੇ ਆਪਣੇ ਕੋਲੇ ਇੱਕ ਹੋਰ ਆਲਟੋ ਗੱਡੀ ਪਹੁੰਚੀ ਹੈ। ਆਲਟੋ ਗੱਡੀ ਹੈ ਤੇ ਮਾਨਸਾ ਏਰੀਆ ਚੋਂ ਆਪਣੇ ਕੋਲੇ ਪਹੁੰਚੀ ਹੈ। ਮਾਡਲ ਦੋ ਹਜ਼ਾਰ ਨੌ ਹੈਗਾ ਤੇ ਟਾਇਰ ਆਪਾਂ ਨੂੰ ਅੱਧੇ ਮਿਲ ਜਾਣਗੇ, ਜਿਹੜੇ ਅਲਾਈ ਲੱਗੇ ਹੋਏ ਹੈ ਉਹ ਬਿਲਕੁਲ ਨਵੇਂ ਨੇ। ਟਾਇਰ ਟੱਪਾ ਵਧੀਆ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਮਾਲਕ ਨੇ ਕਿਹਾ ਵੀ ਮੈਟਿੰਗ ਨਵੀਂ ਹੋਈ ਹੈ, ਸੀਟ ਕਵਰ ਤੁਸੀਂ ਆਪੇ ਦੇਖ ਲਓ ਪ੍ਰੋਪਰ ਬਿਲਕੁਲ ਸਾਫ਼ ਨਵੇਂ ਟੌਪ ਕੁਆਲਿਟੀ ਦੇ, ਹਾਈ ਕੁਆਲਿਟੀ ਦੇ ਚੜਵਾਏ ਹੋਏ ਆ ਇਹਨਾਂ ਨੇ।
ਤੇ ਮੈਟਿੰਗ ਵਧੀਆ, ਮੈਟ ਬਹੁਤ ਸੋਹਣੇ ਰੱਖੇ ਹੋਏ ਆ। ਬਾਕੀ ਕਿਸੇ ਨੇ ਜਾ ਕੇ ਗੱਡੀ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਪੰਜਾਬ ਨੰਬਰ ਆਪਾਂ ਨੂੰ ਮਿਲੂਗੀ। ਬਾਕੀ ਸ਼ੌਂਕ ਨਾਲ ਮਾਲਕ ਨੇ ਰੱਖੀ ਹੋਈ ਹੈ, ਸ਼ੌਂਕੀਆ ਗੱਡੀ ਰੱਖੀ ਹੋਈ ਹੈ। ਚਾਰੇ ਪਾਸੇ ਫੋਟੋਆਂ ਤੁਸੀਂ ਦੇਖ ਰਹੇ ਹੋ ਜੀ। ਬਾਕੀ ਟਾਇਰ ਬਹੁਤ ਵਧੀਆ ਤੇ ਗੱਡੀ ਬਹੁਤ ਸਾਫ਼ ਲੱਗੀ ਜੀ ਮੈਨੂੰ। ਆਲਟੋ ਐਲ ਐਕਸ ਆਈ ਗੱਡੀ ਹੈ, ਤੁਹਾਡੇ ਸਾਹਮਣੇ ਹੈ ਤੇ ਇੱਕ ਚਾਲੀ ਮੰਗ ਹੈ ਇੱਕ ਵਾਰੀ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ, ਕੋਈ ਡੈਮੇਜ ਕੋਈ ਗਲੀ ਸੜੀ ਨਹੀਂ। ਨੰਬਰ ਮਾਲਕ ਦਾ ਸਤੱਤਰ ਅੱਠ ਸੌ ਅੱਠ ਤਿਹੱਤਰ ਸੱਤ ਸੌ ਤਰੇਹਠ। ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ ਜੇ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ, ਜੇ ਕਿਸੇ ਨੂੰ ਆਹ ਗੱਡੀ ਪਸੰਦ ਆਈ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਇੱਕ ਜਿਹੜੀ ਗੱਡੀ ਪਹੁੰਚੀ ਹੈ ਹੁਣ, ਹੋਂਡਾ ਦੀ ਸਿਟੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਗੱਡੀ ਫਸਟ ਓਨਰ ਹੈ, ਸਾਰੀ ਗੱਡੀ ਓਰੀਜਨਲ ਹੈ। ਤਿੰਨ ਪਚਾਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਤਿੰਨ ਪਚਾਸੀ ਡਿਮਾਂਡ ਹੈ, ਇੱਕ ਵਾਰੀ ਲੈਸ ਵੈਸ ਹੋ ਜਾਊਗਾ। ਸੀਟ ਕਵਰ ਬਹੁਤ ਚੰਗੇ ਆਪਾਂ ਨੂੰ ਮਿਲ ਜਾਣਗੇ, ਮੈਟਿੰਗ ਬਹੁਤ ਚੰਗੀ ਹੈ ਜੀ। ਜੇ ਆਪਾਂ ਨੰਬਰ ਦੀ ਗੱਲ ਕਰੀਏ ਗੱਡੀ ਦੇ ਤਾਂ ਨੰਬਰ ਦਿੱਲੀ ਹੈ ਜੀ, ਦਿੱਲੀ ਨੰਬਰ ਹੈ ਤੇ ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਰੰਗ ਗੱਡੀ ਦਾ ਬਹੁਤ ਚੰਗਾ ਹੈਗਾ, ਨਾ ਕੋਈ ਬੰਪਰ ਡੈਮੇਜ ਹੈ, ਨਾ ਕੋਈ ਗੱਡੀ ਡੈਮੇਜ ਹੈ, ਕੁਛ ਨਹੀਂ ਹੈਗਾ, ਬਹੁਤ ਵਧੀਆ ਜੀ। ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ। ਇੰਜਣ ਵਗੈਰਾ ਦੇਖ ਲਓ, ਇੰਜਣ ਦੀਆਂ ਫੋਟੋਆਂ ਇਹਨਾਂ ਨੇ ਖਿੱਚ ਕੇ ਆਪਣੇ ਕੋਲੇ ਬਹੁਤ ਵਧੀਆ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਗੱਡੀ ਮਿਲੂਗੀ ਆਪਾਂ ਨੂੰ ਮਲੇਰਕੋਟਲੇ ਏਰੀਆ 'ਚ, ਜਾ ਕੇ ਦੇਖਣੀ ਹੈ ਜਾ ਕੇ ਦੇਖ ਲਓ, ਕਿਸੇ ਨੇ ਟਰਾਈ ਲੈਣੀ ਹੈ, ਚਲਾ ਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰ ਲਓ, ਕਾਗਜ਼ ਪੱਤਰ ਚੈੱਕ ਕਰ ਲਓ। ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਰੰਟੀ ਹੈ। ਬਾਕੀ ਗੱਡੀ ਦਾ ਰੰਗ ਬਹੁਤ ਵਧੀਆ ਪਿਆ ਗਾ, ਮੇਨ ਗੱਲ ਤਾਂ ਇਹ ਹੈ ਜੀ। ਤੇ ਜਿਹੋ ਜਿਹੀ ਗੱਡੀ ਬਾਹਰੋਂ ਸਾਫ਼ ਹੈ, ਉਹੋ ਜਿਹੀ ਅੰਦਰੋਂ ਵੀ ਸਾਫ਼ ਹੈ। ਤੇ ਮਾਲਕ ਨੇ ਡਿਮਾਂਡ ਜਿਹੜੀ ਮੰਗੀ ਹੈ ਉਹ ਤੁਹਾਨੂੰ ਮੈਂ ਦੱਸ ਦਿੱਤੀ। ਜਿਹੜਾ ਰੇਟ ਆਪਣੇ ਕੋਲੇ ਲਾ ਕੇ ਭੇਜਿਆ ਉਹ ਹੈ ਜੀ ਤਿੰਨ ਪਚਾਸੀ, ਮਲੇਰਕੋਟਲੇ ਖੜੀ ਹੈ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ, ਕਿਸੇ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਤਾਂ ਗੱਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਗੱਲਬਾਤ ਆਪਾਂ ਕੱਲੀ ਕੱਲੀ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਆ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਐਡ ਕਰਾਉਣ ਲਈ ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਹੈ। ਨੰਬਰ ਹੈ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ 'ਚ, ਤੁਹਾਡੇ ਕੋਲੇ ਕੁਛ ਵੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਜੀਪ, ਥਾਰ ਕੁਛ ਵੀ ਹੈ, ਆਪਣੇ ਕੋਲੇ ਭੇਜੋ ਆਪਣੇ WhatsApp number ਤੇ, ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਬਸ ਭੇਜੋ ਆਪਣੇ ਕੋਲੇ ਤਾਂ ਐਡ ਆਪਾਂ ਲਗਾ ਦੇਵਾਂਗੇ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਸਬਸਕ੍ਰਾਈਬ ਕਰ ਦੂ ਤੇ ਵੀਡੀਓ ਜੇ ਚੰਗੀ ਲੱਗੀ ਆ ਤਾਂ ਨੀਚੇ ਇੱਕ ਲਾਈਕ ਦਾ ਬਟਨ ਮਿਲੂਗਾ, ਸਬਸਕ੍ਰਾਈਬ ਦੇ ਨਾਲ ਲਾਈਕ ਵੀ ਜ਼ਰੂਰ ਕਰ ਦਿਓ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਹੁਣ ਮੋਟਰਸਾਈਕਲ ਇੱਕ ਮਾਲਕ ਨੇ ਭੇਜਿਆ, ਦੋ ਹਜ਼ਾਰ ਦਸ ਮਾਡਲ ਹੈ, ਡੀਲਕਸ ਮੋਟਰਸਾਈਕਲ ਹੈ, ਜਮਾਂ ਓਕੇ ਹੈ ਜੀ ਤੇ ਇੱਕ ਪੈਸਾ ਨਹੀਂ ਲੱਗਣ ਵਾਲਾ। ਇਕੱਤੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ। ਫਰੀਦਕੋਟ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣਾ ਹੋਵੇ ਫਰੀਦਕੋਟ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਾਕੀ ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਆ, ਜੋ ਵੀ ਕਾਪੀ ਵਗੈਰਾ, ਆਰਸੀ ਵਗੈਰਾ, ਸਾਰਾ ਕੁਝ ਆਪਾਂ ਨੂੰ ਮਿਲੂਗਾ। ਪੰਜਾਬ ਨੰਬਰ ਹੈ, ਟਾਇਰ ਵੀ ਠੀਕ ਪਏ ਨੇ, ਰੰਗ ਵੀ ਚੰਗਾ ਹੈ, ਕੋਈ ਪਾਰਟ ਬਦਲਿਆ ਵੀ ਨਹੀਂ ਹੋਇਆ, ਨਾ ਕੋਈ ਡਿੱਗਿਆ, ਨਾ ਕੋਈ ਟੁੱਟਿਆ ਭੱਜਿਆ, ਨਾ ਕੋਈ ਐਕਸੀਡੈਂਟ ਹੋਇਆ, ਵਧੀਆ ਜੀ। ਤੇ ਮਾਲਕ ਨੇ ਕਿਹਾ ਮੌਕੇ ਦਾ ਇੱਕ ਰੁਪਿਆ ਨਹੀਂ ਭਾਲਦਾ ਹੈਗਾ। ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਲਿਓ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਸਵਿਫਟ ਗੱਡੀ ਪਹੁੰਚੀ ਹੈ ਜੀ। ਸਵਿਫਟ ਗੱਡੀ ਹੈ, ਦੋ ਹਜ਼ਾਰ ਸੱਤ ਮਾਡਲ ਹੈ, ਪੈਸਿਆਂ ਦੀ ਲੋੜ ਹੈ ਜੀ ਇਹਨਾਂ ਨੂੰ, ਤਾਂ ਕਰਕੇ ਗੱਡੀ ਵੇਚਣੀ ਹੈ। ਏਸੀ ਹੀਟਰ ਚਾਲੂ ਹਾਲਤ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ, ਸੀ ਐਨ ਜੀ ਕਿੱਟ ਲੱਗੀ ਹੋਈ ਹੈ ਤੇ ਬਹੁਤ ਚੰਗੀ ਗੱਡੀ ਹੈ। ਤੇ ਪਚੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਅਰਜੈਂਟ ਸੇਲ ਕਰਨੀ ਹੈ, ਅੰਮ੍ਰਿਤਸਰ ਮਾਲਕ ਦਾ ਏਰੀਆ, ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਗੱਡੀ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਰਹਿੰਦੇ ਆ ਜੀ ਆਪਾਂ। ਤੇ ਕਿਸੇ ਨੇ ਕੋਈ ਵੀ ਐਡ ਕਰਾਉਣੀ ਕਿਸੇ ਵੀ ਤਰ੍ਹਾਂ ਦੀ, ਭੇਜੋ ਆਪਣੇ ਕੋਲੇ।